ਜਿਹੜੀ ਦੂਜੀ ਟੀਮ ਹੈ ਨਾ,
ਅੱਜ ਸੁਖਬੀਰ ਬਾਦਲ ਦੀ ਰੈਲੀ ਹੈਗੀ। ਮੈਨੂੰ ਲੱਗਦਾ ਵੀ ਕਾਫੀ ਟਾਈਮ ਹੋ ਗਿਆ ਸਾਨੂੰ ਚੱਲਦਿਆਂ ਨੂੰ। ਸਾਰੇ ਟਰੈਕਟਰ ਹੀ ਟਰੈਕਟਰ ਨੇਗੇ ਜਿਹੜੇ ਰੈਲੀ ਦੇ ਵਿੱਚ ਨੇਗੇ।
ਚਲੋ ਮਾੜਾ ਜਿਹਾ ਜੇ ਬਦਲਦੀ ਹੋਈ ਜੇ।
ਕਿਉਂਕਿ ਕਾਫੀ ਟਾਈਮ ਤੋਂ ਅਸੀਂ ਚੱਲ ਰਹੇ ਆਂਗੇ। ਜਿਹੜੇ ਟਰੈਕਟਰ ਨੇਗੇ ਰੈਲੀ ਦੇ ਵਿੱਚ ਕਾਫੀ ਦੂਰ ਤੱਕ ਨੇਗੇ। ਸਮਾਣਾ ਤੋਂ ਵੀ ਅਸੀਂ ਕਾਫੀ ਦੂਰ ਤੱਕ ਆ ਗਏ। ਟਰੈਕਟਰ ਵੀ ਕਾਫੀ ਨੇਗੇ। ਦੇਖੋ।
ਕੈਮਰਾ ਪਰਾਂ ਨੂੰ ਕਰਕੇ।
ਪਿੱਛੇ ਵਧੀਆ ਸੀ। ਤੇ ਦੇਖੋ, ਕਾਫੀ ਸਿਸਟਮ ਆ ਜਿਹੜਾ ਰੈਲੀ ਦਾ, ਰੈਲੀ ਬਹੁਤ ਵੱਡੀ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇੱਥੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੁਖਬੀਰ ਬਾਦਲ ਦੇ। ਮੈਨੂੰ ਲੱਗਦਾ ਵੀ ਸੁਖਬੀਰ ਬਾਦਲ ਹਜੇ ਚਾਹ ਪਾਣੀ ਪੀ ਰਿਹਾ ਹੋਣਾ ਬੈਠਾ ਕਿਸੇ ਪਾਸੇ। ਤੇ ਢਾਡੀ ਜਥੇ ਵੀ ਲੱਗੇ ਹੋਏ ਨੇਗੇ, ਲੋਕਾਂ ਨੂੰ ਐਂਟਰਟੇਨਮੈਂਟ ਕਰ ਰਹੇ ਨੇਗੇ। ਕਾਫੀ ਟਾਈਮ ਤੋਂ ਅਸੀਂ ਚੱਲ ਰਹੇ ਆਂਗੇ, ਤਾਂ ਕੋਈ ਵੀ ਜਿਹੜਾ ਹੈਗਾ ਸਾਨੂੰ ਟਰੈਕਟਰ ਸੁੰਨਾ ਨਹੀਂ ਲੱਗ ਰਿਹਾ। ਸਾਰਿਆਂ ਦੇ ਝੰਡੀਆਂ ਬੰਨ੍ਹੀਆਂ ਹੋਈਆਂ ਨੇਗੀਆਂ ਅਕਾਲੀ ਦਲ ਦੀਆਂ। ਕਾਫੀ ਵੱਡੀ ਰੈਲੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ ਟਰੈਕਟਰਾਂ ਤੇ, ਗੱਡੀਆਂ ਤੇ, ਮੋਟਰਸਾਈਕਲਾਂ ਤੇ ਲੋਕਾਂ ਨੇ ਜਿਹੜੀਆਂ ਝੰਡੀਆਂ ਬੰਨ੍ਹੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋਗੇ। ਦੇਖੋ।
ਮੈਨੂੰ ਨਹੀਂ ਲੱਗਦਾ ਆਪ ਵਾਲੀ ਜਾਂਦੀ।
ਕਾਫੀ ਵੱਡੀ ਜਿਹੜੀ ਉਹ ਆ, ਤੇ ਦੇਖ ਸਕਦੇ ਹੋਗੇ ਕਾਫੀ ਜਿਹੜੀ ਵੱਡੀ ਰੈਲੀ ਹੈਗੀ। ਟਰੈਕਟਰਾਂ ਦੇ ਉੱਪਰ ਨੌਜਵਾਨਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਹੈਗਾ। ਪਰ ਕਿਤੇ ਨਾ ਕਿਤੇ ਜੇ ਆਪਾਂ ਸੋਚੀਏ ਵੀ ਆਹ ਰੈਲੀ ਦੇ ਨਾਲ ਜਿਹੜੀ ਆਵਾਜਾਈ ਦੇ ਵਿੱਚ ਲੋਕਾਂ ਨੂੰ ਵੀ ਸਾਹਮਣਾ ਕਰਨਾ ਪਊਗਾ ਮੁਸ਼ਕਲਾਂ ਦਾ, ਕਿਉਂਕਿ ਇੱਦਾਂ ਕਿਉਂਕਿ ਜ਼ਿਆਦਾ ਟ੍ਰੈਫਿਕ ਹੋਣ ਕਰਕੇ। ਤਾਂ ਤੁਸੀਂ ਦੇਖ ਸਕਦੇ ਹੋਗੇ ਕਾਫੀ ਜਿਹੜੀਆਂ ਗੱਡੀਆਂ ਨੇਗੀਆਂ ਇੱਧਰ। ਕਿਤੇ ਨਾ ਕਿਤੇ ਜਿਹੜਾ ਹੈਗਾ ਸਿਸਟਮ ਗੱਡੀਆਂ ਦਾ ਵੀ ਬਹੁਤ ਬੁਰਾ ਹਾਲ ਆ, ਜਾਮ ਲੱਗ, ਦੇਖੋ ਗੱਡੀਆਂ ਦਾ ਜਾਮ ਲੱਗ ਰਿਹਾ ਹੈਗਾ। ਕਿਤੇ ਨਾ ਕਿਤੇ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇਗੇ ਇਹ ਰੈਲੀ ਕਰਕੇ। ਜਾਮ ਦੇ ਵਿੱਚੋਂ ਮਸਾਂ ਨਿਕਲ ਕੇ ਆਏ ਆਂਗੇ। ਇੰਨਾ ਜਾਮ ਲੱਗਿਆ ਹੋਇਆ ਨਾ, ਅੱਜ ਸੁਖਬੀਰ ਬਾਦਲ ਆਇਆ ਸੀ ਸਮਾਣੇ, ਇੰਨਾ ਜਾਮ ਲੱਗਿਆ ਹੋਇਆ, ਛੱਡ ਗੱਲਾਂ ਦੋ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਬਿਲਾਂ ਦਾ ਬੂਟਾ ਇੱਕ, ਜਿਹਦੇ ਤੇ ਪੱਤੇ ਘੱਟ ਨੇ, ਬਿੱਲ ਜ਼ਿਆਦੇ ਨੇ। ਪੱਤੇ ਘੱਟ ਨੇ, ਬਿੱਲ ਜ਼ਿਆਦੇ ਨੇ। ਤੁਹਾਨੂੰ ਦਿਖਾਉਂਦਾ ਮੈਂ। ਆਹ ਏ ਜੀ ਬਿਲਾਂ ਦਾ ਬੂਟਾ, ਦੇਖੋ, ਇਹ ਤੇ ਬਿੱਲ ਜ਼ਿਆਦੇ ਨੇ, ਪੱਤੇ ਘੱਟ ਨੇਗੇ। ਇਹ ਸਪੈਸ਼ਲ ਬੂਟਾ ਆਉਂਦਾ ਗਾ, ਜੇ ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਹੁਣ ਚੱਲਦੇ ਆਂਗੇ, ਦੇਖਦੇ ਆਂਗੇ, ਕੰਮ ਕਰਦੇ ਆਂਗੇ ਇੱਕ ਦੋ ਹੋਰ। ਬੜਾ ਅੱਜ ਵੈਸੇ ਵੀਡੀਓ 'ਚ ਕੁਛ ਹੈ ਤਾਂ ਹੈ ਨਹੀਂ ਸੀ ਜ਼ਿਆਦਾ, ਵੈਸੇ ਠੀਕ ਹੈਗਾ, ਟਾਈਮ ਪਾਸ ਜ਼ਿਆਦਾ ਉਹ ਸੀ। ਪਿੱਛੇ ਉਹ ਬਿਲਾਂ ਦਾ ਬੂਟਾ ਇਹ ਤੁਹਾਨੂੰ ਦਿਖਾਇਆ ਵੀ ਹੈ। ਤੇ ਬਾਕੀ ਹੁਣ ਚੱਲਦੇ ਆਂਗੇ, ਚਲੋ।